ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਬੜੇ ਪਿਆਰ ਨਾਲ ਹਾਸਲ ਕਰ ਸਕੇ। ਪਹੁੰਚੇ ਆ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਸਾਹਿਬ ਕੋਲ ਪਹੁੰਚੇ ਆ, ਇੱਕ ਵੈੜ ਆ, ਕਰਦੇ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਤੇ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਤੁਹਾਨੂੰ ਕਰਵਾਉਣੇ ਆ ਜੀ। ਬਾਈ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਵਧੀਆ ਵਧੀਆ।
Okay report?
Okay okay.
ਠੀਕ ਆ, ਐਡਰੈਸ ਕਰੀਏ ਨੋਟ।
ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
6239118407।
ਠੀਕ ਆ, ਸੂਈ ਸਵਾਈ ਲੈਣ ਦੀ ਹੈ ਨਾ ਵੈੜ?
ਸੂਈ ਸਵਾਈ।
ਕਿੰਨਾ ਦੁੱਧ ਕੋਲ ਹੋਊਗਾ?
ਦੁੱਧ ਵੀਰ 9 ਲੀਟਰ ਪੱਕਾ ਤੇ ਅਗਲੇ ਥਣ ਦੀ ਤਿੱਲ ਆ।
ਅਗਲੇ ਦੀ ਤਿੱਲ ਉੱਕਾ ਹੀ?
ਉੱਕਾ ਹੀ ਤਿੱਲ ਆ।
ਠੀਕ ਆ, ਮਗਰ ਵੱਛੀ?
ਮਗਰ ਵੱਛੀ ਆ।
ਤੇ 9 ਕਿਲੋ ਦੁੱਧ ਹਾਜ਼ਰ ਆ ਨਾ?
ਇਹਨੂੰ ਹੋ ਗਏ 12-13 ਦਿਨ ਸੂਈ ਨੂੰ।
ਓਕੇ ਜੀ, ਸੂਆ ਕਿੰਨਵਾਂ ਕੁ ਹੋਊਗਾ?
ਸੂਆ ਦੂਜਾ ਲਾ ਲੈ, ਤੀਜੇ ਸੂਏ ਹੋਊਗੀ।
ਠੀਕ ਆ।
ਦੂਜਾ ਤੀਜਾ ਦਿਨ।
ਤੇ ਬਹਿਣੀ ਵਾਲੇ ਦੀ ਅਗਲੇ ਦੀ?
ਹਾਂ, ਅਗਲੇ ਬਹਿਣੀ ਵਾਲੇ ਦੇ।
ਇੱਕ ਥਣ ਦੀ ਤਿੱਲ ਆ ਅਗਲੇ ਦੀ ਬਹਿਣੀ ਵਾਲੇ ਦੀ ਸੱਜਣੋ। ਤੇ ਤਿੰਨ ਥਣ ਜਿਹੜੇ ਪ੍ਰੋਪਰ ਚੱਲਦੇ ਆ, ਨਾੜ ਨੂੜ ਚੰਗੀ ਹਨਾ, ਮਿਲਕ ਮੈਨ।
ਆ ਮੋਢੇ ਵਰਗੀ, ਪੋਲੀ ਰੂੰ ਵਰਗੀ।
ਅੱਛਾ, ਠੀਕ ਆ, ਓਕੇ। ਤੇ ਤੋਰਾ ਤਾਰਾ ਕਰਵਾ ਦਈਏ ਫਿਰ ਭਰਾ ਚੈੱਕ?
ਹਾਂ, ਤੋਰਾ ਕਰਾਈ ਜੀ।
ਹਾਂ, ਸੋਹਣੀ ਆ ਜਿੰਨੀ ਵੀ ਹੈਗੀ ਆ, ਤੇ ਗੋਲ ਲੇਵੇ ਵਾਲੀ ਆ, ਫਾੜੀ ਵਾਲਾ ਚੱਡਾ ਸੱਜਣੋ।
ਘਰ ਚ ਉਹਨੂੰ ਫਰਿੱਜ ਹੀ ਆ।
ਅੱਛਾ, ਇੰਨੀ ਸੀਸ ਲੱਗ ਗਿਆ। ਵਾਹ ਵਾਹ, ਬਹੁਤ ਸੋਹਣੀ ਆ। ਤੋਰਾ ਤਾਰਾ ਵੀ ਚੰਗਾ ਹਨਾ ਲੱਗਾ।
ਬੜਾ ਤੋਰਾ ਚੰਗਾ।
ਤੇ 9 ਕਿਲੋ ਭਾਂਡੇ 'ਚ ਦੁੱਧ ਪਾ ਰਹੀ ਆ, ਜਿੰਨੇ ਘਰੇ ਰੱਖਣੀ ਆ ਉਹਨੂੰ ਬਹੁਤ ਸੋਹਣੀ ਆ, ਕਿਉਂਕਿ ਰੇਟ ਬੜਾ ਜਾਇਜ਼ ਆ।
ਦੁੱਧ ਵੀ ਸ਼ਗਨ ਵਾਲਾ।
ਹਾਂ, ਤੇ ਕਿੰਨੇ ਕੁ ਦੀ ਫਿਰ ਦੇ ਲੈ ਕਰ ਦਈਏ?
ਆਪਾਂ ਤੁਹਾਨੂੰ ਪਤਾ ਹੀ ਮੁੱਲ ਨਿੱਕੇ ਨਿੱਕੇ ਰੱਖੀ ਦੇ, ਮੁੱਲ ਪੰਜੀ ਕਰਦੇ ਆ।
ਅੱਛਾ,
ਦੇ ਦਈਏ 23 ਦੀ।
ਹੋਰ ਕਰ ਦਈਏ ਖੁੱਲਾ ਡੋਲਾ ਹੀ।
ਹੋਰ ਕਰ ਦਿੰਦੇ ਆ।
ਹਾਂ ਤੇ ਨਾ ਹੀ ਕਰ ਦਈਏ, ਪੂਰੇ 20 ਦੀ ਕਰ ਦੇ, 1 ਰੁਪਈਆ ਨਹੀਂ ਛੋੜ, ਫਿਕਸ ਰੇਟ ਹਨਾ।
21,000 ਦੀ ਦੇ ਦਈਏ। ਜਾਣ ਦੋ। ਛੋੜ 200 ਹੀ ਹੋਣੀ, 100 ਹੀ ਹੋਣੀ ਆ ਬਸ।
20,000 ਲਾਓ
ਤੇ ਮੁੜ ਕੇ ਭੈਣ ਭਰਾ ਆ ਦਿੰਦੇ, ਇੰਨੇ ਦੀ ਹੋ ਜੂ, ਇੰਨੇ ਦੀ ਹੋ ਜੂ।
ਤੇ ਅਲਗੋਂ ਕੋਠੀ ਤੋਂ ਗਾਂ ਲੈ ਕੇ ਜਾਓ ਹਨਾ, ਤੇ ਨਜ਼ਾਰੇ ਲਓ ਲੱਸੀ ਪਾਣੀ ਦੇ।
ਹਾਂ, ਮੇਰੇ ਕੋਲ
ਸੱਜਣੋ, ਮੌਕਾ ਜਿਹੜਾ ਸਾਂਭ ਲਓ, ਚੰਗੀ ਆ ਵੱਛੀ ਵੀ ਮਗਰ ਆ, ਇੰਨੇ ਭਾਅ ਦਾ ਤੁਹਾਨੂੰ ਪਤਾ ਭਾਵੇਂ ਤੇਲੀ ਆ, ਦੁੱਧ 9 ਕਿਲੋ 10 ਨੇ ਦਿੱਤੀ ਜਾਣਾ।
ਕੋਈ ਦੋ ਟਾਈਮ ਚੋਲੇ। ਤੋਕੜਾਂ ਲੋਕ 30-30 ਹਜ਼ਾਰ ਮੰਗੀ ਜਾਂਦੇ ਆ ਬਿਨਾਂ ਬੱਚੇ ਤੋਂ।
ਵਾਹ ਜੀ ਬਸ, ਸੋਹਣੀ ਆ ਜਿੰਨੇ ਜੋਗੀ ਹੈਗੀ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।